ਬਾਈ ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਤੇ ਮੈਂ Buta Kotli। ਅੱਜ ਦੀ ਆਪਾਂ ਖੇਤੀਬਾੜੀ ਦੀਆਂ ਨੌ ਮਸ਼ੀਨਰੀਆਂ ਲੈ ਕੇ ਆਏ ਆ ਬਕਾਊ ਬਾਈ, ਤੇ ਨੌਵੇਂ ਸਾਰੇ ਭਰਾ ਦੇਖ ਲਓ, ਜਿਹਦੇ ਵਿੱਚ ਛੇ ਟਰੈਕਟਰ ਵਿਕਾਊ ਆ ਬਾਈ। ਤੇ ਛੇ ਟਰੈਕਟਰਾਂ ਦੇ ਵਿੱਚੋਂ ਕਿਸੇ ਨੂੰ ਕੋਈ ਟਰੈਕਟਰ ਚਾਹੀਦਾ ਹੋਇਆ ਤੇ ਬਾਈਆਂ ਦਾ ਥੱਲੇ ਹੋਊਗਾ ਫੋਨ ਨੰਬਰ, ਤੇ ਲਾ ਲਿਓ ਬਾਈ ਫੋਨ। ਇੱਕ ਬਾਈ ਅੱਠ ਫੁੱਟਾ ਰੋਟਾਵੇਟਰ ਆ, ਤੇ ਇੱਕ ਸਵਿਫਟ ਗੱਡੀ ਆ, ਤੇ ਇੱਕ ਕੱਦੂ ਕਰਨ ਵਾਲੀ ਭਉਨੀ ਆ। ਅੱਜ ਦੀਆਂ ਨੌ ਚੀਜ਼ਾਂ ਆਪਣੀ ਵੀਡੀਓ 'ਚ, ਤੇ ਨੌਵੇਂ ਦੇਖ ਲਓ ਸਾਰੇ ਭਰਾ। ਨੌਵਾਂ ਦੇ ਵਿੱਚੋਂ ਕਿਸੇ ਨੂੰ ਵੀ ਕੋਈ ਵੀ ਚੀਜ਼ ਖਰੀਦਣੀ ਹੋਈ ਤੇ ਥੱਲੇ ਹੋਊਗਾ ਬਾਈ ਫੋਨ ਨੰਬਰ ਬਾਈਆਂ ਦਾ, ਤੇ ਲਾ ਲਿਓ ਬਾਈ ਨੂੰ ਬਾਈ ਫੋਨ। ਤੇ ਬਾਈ ਆ ਪਹਿਲੇ ਨੰਬਰ ਤੇ ਜਿਹੜਾ ਸਕਰੀਨ ਤੇ ਚੱਲੀ ਜਾਂਦਾ ਅਰਜਨ ਟਰੈਕਟਰ, ਇਹ ਵੀ ਸਾਰੇ ਭਰਾ ਦੇਖ ਲਓ, ਕਿਸੇ ਭਰਾ ਨੇ ਵੀ ਲੈਣਾ ਹੋਵੇ ਅਰਜਨ ਟਰੈਕਟਰ, ਇਹ ਬਾਈ ਛੇ ਸੌ ਪੰਜ ਆ ਅਰਜਨ ਟਰੈਕਟਰ। ਤੇ ਪਿੰਡ ਬਾਈ ਮਾੜੀ ਮੁਸਤਕਾ ਖੜਾ ਇਹ, ਮਾੜੀ ਮੁਸਤਕਾ ਬਾਘੇ ਪੁਰਾਣੇ ਚ, ਬਾਘੇ ਪੁਰਾਣੇ ਦੇ ਕੋਲੇ ਪਿੰਡ ਆ ਬਾਈ, ਤੇ ਜ਼ਿਲ੍ਹਾ ਮੋਗਾ। ਇਹ ਮਾੜੀ ਮੁਸਤਕਾ ਪਿੰਡ ਚ ਖੜਾ ਬਾਈ ਅਰਜਨ ਟਰੈਕਟਰ। ਕਿਸੇ ਵੀ ਭਰਾ ਨੇ ਲੈਣਾ ਹੋਵੇ ਅਰਜਨ ਛੇ ਸੌ ਪੰਜ, ਇਹ ਖੜਾ ਮਾੜੀ ਪਿੰਡ ਬਾਈ। ਤੇ ਸਾਰੇ ਭਰਾ ਦੇਖ ਲਓ ਬਾਈ, ਅਰਜਨ ਜਿਹੜਾ ਟਰੈਕਟਰ ਆ ਇਹ ਬਾਈ ਦੋ ਹਜ਼ਾਰ ਅੱਠ ਮਾਡਲ ਆ ਤੇ ਪੰਜਾਬ ਨੰਬਰ ਆ। ਤੇ ਜਿਹੜੇ ਪਿਛਲੇ ਟਾਇਰ ਆ ਬਾਈ ਉਹ ਹੈਗੇ ਨੱਬੇ ਪਚਾਨਵੇਂ ਪੈਸੇ ਟਾਇਰ ਪਏ ਆ, ਬਹੁਤ ਵਧੀਆ ਓਰੀਜਨਲ ਟਾਇਰ, ਤੇ ਮੂਹਰਲੇ ਪੰਜਾਹ ਕੁ ਪੈਸੇ ਆ। ਸਾਰੇ ਭਰਾ ਦੇਖ ਲਓ ਵੀ ਕਿਸੇ ਵੀ ਭਰਾ ਨੇ ਲੈਣਾ ਹੋਵੇ ਅਰਜਨ ਟਰੈਕਟਰ, ਤੇ ਇਹ ਖੜਾ ਪਿੰਡ ਮਾੜੀ ਮੁਸਤਫਾ ਬਾਈ। ਤੇ ਬਾਈ ਕਹਿੰਦਾ ਵੀ ਮੇਰਾ ਟਰੈਕਟਰ ਆ ਜਿਹੜਾ ਵਾਹ ਕੇ ਚੈੱਕ ਕਰਕੇ ਮੇਰੇ ਘਰੋਂ ਲੈ ਜਾਓ ਟਰੈਕਟਰ, ਬਈ ਮੇਰਾ ਟਰੈਕਟਰ ਦਾ ਸਾਰੇ ਪਾਸੇ ਓਕੇ ਆ ਅਰਜਨ। ਕਿਸੇ ਵੀ ਭਰਾ ਨੇ ਅਰਜਨ ਟਰੈਕਟਰ ਲੈਣਾ ਹੋਵੇ ਤੇ ਬਾਈ ਕਹਿੰਦਾ ਤਿੰਨ ਲੱਖ ਤੇ ਦਸ ਹਜ਼ਾਰ ਦਾ ਅਰਜਨ ਟਰੈਕਟਰ ਮੈਂ ਦੇ ਦੂੰਗਾ ਬਾਈ। ਆਹ ਅਰਜਨ ਟਰੈਕਟਰ ਕਿਸੇ ਵੀ ਭਰਾ ਨੇ ਲੈਣਾ ਹੋਵੇ ਤਿੰਨ ਲੱਖ ਤੇ ਦਸ ਹਜ਼ਾਰ ਦਾ ਬਾਈ ਕਹਿੰਦਾ ਅਰਜਨ ਟਰੈਕਟਰ ਮੈਂ ਦੇ ਦੂੰਗਾ। ਤੇ ਬਾਈ ਜਿਹੜੇ ਆਪਣੇ ਵੀਡੀਓ ਵੇਖਦੇ ਆ YouTube ਤੇ, ਤੇ ਨਵੇਂ ਭਰਾ ਆਪਣੇ ਨਾਲ ਜੁੜੇ ਆ ਤੇ ਚੈਨਲ ਨਹੀਂ ਆਪਣਾ ਕਰਿਆ ਸਬਸਕ੍ਰਾਈਬ, ਤੇ ਆਪਣਾ ਚੈਨਲ ਕਰ ਲਓ ਸਬਸਕ੍ਰਾਈਬ। ਤੇ ਜਿਹੜੇ ਭਰਾ ਆਪਣੇ Facebook ਤੇ ਆਪਣਾ ਪੇਜ ਵੇਖਦੇ ਆ ਤੇ ਆਪਾਂ ਨੂੰ ਫੋਲੋ ਨਹੀਂ ਕਰਿਆ ਜਿਨ੍ਹਾਂ ਨੇ, ਤੇ ਆਪਾਂ ਨੂੰ ਫੋਲੋ ਕਰ ਲਿਓ। ਤੇ ਆਪਾਂ ਡੇਲੀ ਖੇਤੀਬਾੜੀ ਦੀਆਂ ਮਸ਼ੀਨਰੀਆਂ ਦੱਸਦੇ ਰਹਿੰਦੇ ਆ ਆਪਣੇ ਚੈਨਲ ਤੇ ਵੀ ਆਹ ਬਈ ਇੱਥੇ ਖੜੀ ਆ, ਆਹ ਬਈ ਇੱਥੇ ਖੜੀ ਆ, ਜਿਵੇਂ ਆਪਾਂ ਦੱਸੀ ਜਾਂਦੇ ਆ ਆਹ ਅਰਜਨ ਟਰੈਕਟਰ ਵੀ ਮਾੜੀ ਮੁਸਤਕਾ ਖੜਾ। ਤੇ ਕਿਸੇ ਵੀ ਭਰਾ ਨੇ ਕੋਈ ਵੀ ਆ ਜਿਹੜਾ ਫੇਸਬੁੱਕ ਤੇ ਵੇਂਦੇ ਆ ਵੇਂਦੇ ਆਪਾਂ ਨੂੰ ਵੀਡੀਓ ਫੇਸਬੁੱਕ ਤੇ ਵੇਂਦੇ ਆ ਤੇ ਜਾਂ YouTube ਤੇ ਵੇਂਦੇ ਆ, ਕਿਸੇ ਨੇ ਕੋਈ ਵੀ ਮਸ਼ੀਨਰੀ ਵੇਚਣੀ ਆ ਬਾਈ, ਇਹ ਮੇਰਾ ਉੱਪਰ ਨੰਬਰ ਲੱਗਿਆ ਵਾ, ਉੱਪਰਲੇ ਨੰਬਰ ਤੇ ਤੁਸੀਂ ਆਪਦਾ ਸਾਰਾ ਐਡਰੈਸ ਭੇਜ ਦਿਆ ਕਰੋ, ਫੋਟੋਆਂ ਭੇਜ ਦਿਆ ਕਰੋ ਜਾਂ ਵੀਡੀਓ ਬਣਾ ਕੇ ਭੇਜ ਦਿਆ ਕਰੋ, ਕਿਹੜਾ ਪਿੰਡ ਆ, ਕਿਹੜਾ ਜ਼ਿਲ੍ਹਾ, ਸਾਰਾ ਕੁਝ ਲਿਖ ਦਿਆ ਕਰੋ ਬਾਈ, ਤੇ ਮੈਨੂੰ ਭੇਜ ਦਿਆ ਕਰੋ ਉੱਪਰਲੇ ਨੰਬਰ ਤੇ। ਤੇ ਆਪਣੀ ਫ੍ਰੀ ਐਡ ਆ ਬਾਈ, ਆਪਾਂ ਡੇਲੀ ਆਹ ਜਿਹੜੀ ਮਸ਼ੀਨਰੀਆਂ ਦੱਸਦੇ ਆ ਇਹਦੇ ਕਿਸੇ ਤੋਂ ਪੰਜ ਪੈਸੇ ਵੀ ਨਹੀਂ ਲੈਂਦੇ ਬਾਈ। ਕੋਈ ਵੀ ਭਰਾ ਆਪਾਂ ਨੂੰ ਭੇਜੀ ਜਾਵੇ ਦਿਨ ਰਾਤ, ਤੇ ਆਪਾਂ ਦਿਨ ਰਾਤ ਫੋਨ ਚੱਕਦੇ ਆ। ਤੇ ਵੀਡੀਓ ਭੇਜੀ ਜਾਇਆ ਕਰੋ ਬਣਾ ਕੇ, ਤੇ ਜਾਂ ਫੋਟੋਆਂ ਭੇਜ ਦਿਆ ਕਰੋ ਜਾਂ ਐਡਰੈਸ ਭੇਜ ਦਿਆ ਕਰੋ, ਤੇ ਭੇਜ ਦਿਆ ਕਰੋ ਸਾਰੇ ਭਰਾ ਬਾਈ, ਕੋਈ ਵੀ ਭੇਜੀ ਜਾਓ ਤੇ ਆਪਾਂ ਫ੍ਰੀ ਦੱਸਦੇ ਆ ਆਪਣੇ ਚੈਨਲ ਤੇ। ਤੇ ਅੱਜ ਦੀਆਂ ਨੌ ਮਸ਼ੀਨਰੀਆਂ ਬਾਈ, ਤੇ ਨੌਵੇਂ ਸਾਰੇ ਭਰਾ ਦੇਖ ਲਓ। ਆਹ ਖੜਾ ਬਾਈ ਜੀ ਜੌਹਨਡੀਅਰ ਤਰਵੰਜਾ ਦਸ, ਕਿਸੇ ਵੀ ਭਰਾ ਨੇ ਲੈਣਾ ਹੋਵੇ ਜੌਹਨਡੀਅਰ ਤਰਵੰਜਾ ਦਸ, ਤੇ ਇਹ ਬਾਈ ਸ਼ਾਹਪੁਰ ਕਲਾਂ ਪਿੰਡ ਆ ਬਾਈ ਦਾ, ਤੇ ਜ਼ਿਲ੍ਹਾ ਸੰਗਰੂਰ, ਜ਼ਿਲ੍ਹਾ ਸੰਗਰੂਰ ਆ ਬਾਈ, ਸੰਗਰੂਰ ਜ਼ਿਲ੍ਹੇ 'ਚ ਖੜਾ। ਦੋ ਹਜ਼ਾਰ ਅਠਾਰਾਂ ਮਾਡਲ ਆ, ਤੇ ਕਾਪੀ ਬਾਈ ਕਹਿੰਦਾ ਉੱਨੀ 'ਚ ਬਣੀ ਆ ਬਾਈ, ਤੇ ਪੰਜਾਬ ਨੰਬਰ ਆ, ਤੇ ਚਾਰੇ ਟਾਇਰ ਬਾਈ ਨਵੇਂ ਆ। ਦੇਖ ਲਓ ਸਾਰੇ ਭਰਾ ਬਾਈ, ਕਿਸੇ ਵੀ ਭਰਾ ਨੇ ਲੈਣਾ ਹੋਵੇ ਜੌਹਨਡੀਅਰ ਤਰਵੰਜਾ ਦਸ। ਤੇ ਆਹ ਖੜਾ ਬਾਈ ਜੌਹਨਡੀਅਰ ਤਰਵੰਜਾ ਦਸ ਤੇ ਸੋਲਾਂ ਸੌ ਦਸ ਘੰਟੇ ਰਹੀ ਨਾਲ ਚੱਲਿਆ ਟਰੈਕਟਰ ਬਾਈ ਤੇ ਪਹਿਲੇ ਹੀ ਨਾਂ। ਕਿਸੇ ਵੀ ਭਰਾ ਨੇ ਲੈਣਾ ਹੋਵੇ ਜੌਹਨਡੀਅਰ ਤਰਵੰਜਾ ਦਸ ਤੇ ਬਾਈ ਕਹਿੰਦਾ ਛੇ ਲੱਖ ਤੇ ਵੀਹ ਹਜ਼ਾਰ ਦਾ ਟਰੈਕਟਰ ਦੇਊਂਗਾ ਬਾਈ। ਤੇ ਬਾਈ ਦਾ ਬਾਈ ਫੋਨ ਨੰਬਰ ਥੱਲੇ ਆ ਤੇ ਲਾ ਲਿਓ ਬਾਈ ਨੂੰ ਬਾਈ ਫੋਨ। ਬਾਈ ਜੀ, ਆਹ ਸਵਰਾਜ ਨੌਂ ਸੌ ਸੱਠ, ਕਿਸੇ ਵੀ ਭਰਾ ਨੇ ਲੈਣਾ ਹੋਵੇ ਸਵਰਾਜ ਨੌਂ ਸੌ ਸੱਠ ਤੇ ਆਹ ਖੜਾ ਬਾਈ ਪਿੰਡ ਲਾਲੇਆਣਾ, ਪਿੰਡ ਲਾਲੇਆਣੇ ਵਿੱਚ ਖੜਾ ਬਾਈ ਤੇ ਜ਼ਿਲ੍ਹਾ ਬਠਿੰਡਾ। ਪਿੰਡ ਲਾਲੇਆਣੇ ਦਾ ਬਾਈ ਜ਼ਿਲ੍ਹਾ ਬਠਿੰਡਾ ਤੇ ਪਿੰਡ ਲਾਲੇਆਣੇ 'ਚ ਖੜਾ ਬਾਈ ਸਵਰਾਜ ਨੌਂ ਸੌ ਸੱਠ। ਕਿਸੇ ਵੀ ਭਰਾ ਨੇ ਲੈਣਾ ਹੋਵੇ ਨੌਂ ਸੌ ਸੱਠ ਸਵਰਾਜ ਤੇ ਦੋ ਹਜ਼ਾਰ ਅਠਾਰਾਂ ਮਾਡਲ ਆ ਬਾਈ ਤੇ ਹਰਿਆਣਾ ਨੰਬਰ ਆ ਤੇ ਚਾਰੇ ਟਾਇਰ ਨੱਬੇ ਪੈਸੇ ਆ। ਸਾਰੇ ਭਰਾ ਦੇਖ ਲਓ ਵੀ ਕਿਸੇ ਵੀ ਭਰਾ ਨੇ ਲੈਣਾ ਹੋਵੇ ਸਵਰਾਜ ਨੌਂ ਸੌ ਸੱਠ ਤੇ ਆਹ ਖੜਾ ਪਿੰਡ ਲਾਲੇਆਣੇ ਵਿੱਚ ਬਾਈ ਤੇ ਚਾਰੇ ਟਾਇਰ ਨੱਬੇ ਪੈਸੇ ਆ ਤੇ ਬਾਈ ਕਹਿੰਦਾ ਚਾਰ ਲੱਖ ਤੇ ਅੱਸੀ ਹਜ਼ਾਰ ਦਾ ਟਾਇਰ ਦੇਊਂਗਾ ਬਾਈ। ਤੇ ਬਾਈ ਦਾ ਫੋਨ ਨੰਬਰ ਆ ਥੱਲੇ ਤੇ ਲਾ ਲਿਓ ਬਾਈ ਨੂੰ ਬਾਈ ਫੋਨ। ਬਾਈ ਜੀ, ਅੱਠ ਸੌ ਪਚਵੰਜਾ ਟਰੈਕਟਰ ਸਵਰਾਜ ਦੋ ਹਜ਼ਾਰ ਬਾਰਾਂ ਮਾਡਲ ਆ। ਕਿਸੇ ਵੀ ਭਰਾ ਨੇ ਲੈਣਾ ਹੋਵੇ ਅੱਠ ਸੌ ਪਚਵੰਜਾ ਦੋ ਹਜ਼ਾਰ ਬਾਰਾਂ ਮਾਡਲ ਤੇ ਆ ਖੜਾ ਬਈ ਟਰੈਕਟਰ, ਇਹ ਬਾਘਾ ਪੁਰਾਣਾ ਏਰੀਏ 'ਚ ਖੜਾ ਬਈ ਮੋਗੇ ਜ਼ਿਲ੍ਹੇ 'ਚ। ਕਿਸੇ ਵੀ ਭਰਾ ਨੇ ਲੈਣਾ ਹੋਵੇ ਅੱਠ ਸੌ ਪਚਵੰਜਾ ਟਰੈਕਟਰ ਦੋ ਹਜ਼ਾਰ ਬਾਰਾਂ ਮਾਡਲ ਤੇ ਪੰਜਾਬ ਨੰਬਰ ਆ ਬਾਈ। ਇਹ ਪਿਛਲੇ ਟਾਇਰ ਪੰਜਾਹ ਕੁ ਪੈਸੇ ਆ ਤੇ ਮੂਹਰਲੇ ਨਵੇਂ ਆ। ਤੇ ਬਾਈ ਕਹਿੰਦਾ ਮੇਰਾ ਟਰੈਕਟਰ ਵੀ ਸਾਰੇ ਪਾਸਿਓਂ ਵਧੀਆ, ਕਿਸੇ ਪਾਸਿਓਂ ਕਮੀ ਨਹੀਂ ਇੱਕ ਪੈਸੇ ਦੀ ਵੀ, ਵਾਹ ਕੇ ਚੈੱਕ ਕਰਕੇ ਮੇਰੇ ਘਰੋਂ ਟਰੈਕਟਰ ਭਾਈ ਲਿਆ ਸਕਦਾ। ਤੇ ਮੇਰਾ ਟਰੈਕਟਰ ਦਾ ਬਾਈ ਹੀਰਾ ਬਾਈ ਕਹਿੰਦਾ ਸਾਰੇ ਪਾਸਿਓਂ ਹੱਥ ਨਹੀਂ ਧਰਨ ਦਾ ਕਿਸੇ ਵੀ ਪਾਸਿਓਂ ਟਰੈਕਟਰ ਮੇਰਾ ਸਵਰਾਜ ਆ ਅੱਠ ਸੌ ਪਚਵੰਜਾ ਦੋ ਹਜ਼ਾਰ ਬਾਰਾਂ ਮਾਡਲ ਆ। ਕਿਸੇ ਵੀ ਭਰਾ ਨੇ ਲੈਣਾ ਹੋਵੇ ਦੋ ਹਜ਼ਾਰ ਬਾਰਾਂ ਮਾਡਲ ਸਵਰਾਜ ਬਾਈ ਤੇ ਆ ਖੜਾ ਬਈ ਬਾਘਾ ਪੁਰਾਣਾ ਏਰੀਏ ਦੇ ਵਿੱਚ ਤੇ ਬਾਈ ਕਹਿੰਦਾ ਚਾਰ ਲੱਖ ਤੇ ਪੱਚੀ ਹਜ਼ਾਰ ਦਾ ਟਾਇਰ ਦੇਊਂਗਾ ਬਾਈ। ਤੇ ਬਾਈ ਦਾ ਬਾਈ ਫੋਨ ਨੰਬਰ ਥੱਲੇ ਤੇ ਲਾ ਲਿਓ ਬਾਈ ਨੂੰ ਬਾਈ ਫੋਨ। ਬਾਈ ਜੀ, ਆਹ ਟਰੈਕਟਰ ਫੋਰਡ, ਸਾਰੇ ਭਰਾ ਦੇਖ ਲਓ ਵੀ ਛੱਤੀ ਸੌ ਜਮਾਂ ਨਵਾਂ ਟਰੈਕਟਰ ਬਾਈ। ਇਹ ਬਾਈ ਮੋਡੀਫਾਈ ਹੋਇਆ ਟਰੈਕਟਰ ਆ, ਸਾਰੇ ਭਰਾ ਦੇਖ ਲਓ। ਤੇ ਬਾਈਆਂ ਦਾ ਮੋਡੀਫਾਈ ਕਰਨ ਦਾ ਟਰੈਕਟਰਾਂ ਦਾ ਕੰਮ ਆ। ਤਿੰਨ ਟਰੈਕਟਰ ਕਰਦੇ ਆ ਬਾਈ, ਉਨਾਹਠ ਗਿਆਰਾਂ, ਫੋਰਡ ਤੇ ਮੈਸੀ। ਕਿਸੇ ਵੀ ਭਰਾ ਨੇ ਕਰਾਉਣੇ ਹੋਣ ਮੋਡੀਫਾਈ ਟਰੈਕਟਰ ਤੇ ਇਹ ਬਾਈ ਕਰਦੇ ਆ। ਬਾਈਆਂ ਦਾ ਪਿੰਡ ਆ ਬਾਈ ਵਡਾਲਾ ਤੇ ਬਿਆਸ ਦੇ ਕੋਲੇ ਪਿੰਡ ਆ ਬਾਈ ਇਹ, ਤੇ ਜ਼ਿਲ੍ਹਾ ਅੰਮ੍ਰਿਤਸਰ, ਜ਼ਿਲ੍ਹਾ ਅੰਮ੍ਰਿਤਸਰ ਤੇ ਬਿਆਸ ਦੇ ਕੋਲੇ ਪਿੰਡ ਆ ਵਡਾਲਾ ਬਾਈ। ਉੱਥੇ ਬਾਈ ਮੋਡੀਫਾਈ ਕਰਦੇ ਆ ਟਰੈਕਟਰ। ਤਿੰਨ ਟਰੈਕਟਰਾਂ ਦਾ ਕੰਮ ਕਰਦੇ ਆ, ਉਨਾਹਠ ਗਿਆਰਾਂ ਦਾ ਤੇ ਮੈਸੀ ਤੇ ਫੋਰਡ। ਕਿਸੇ ਨੇ ਪੁਰਾਣੇ ਪੁਰਾਣਾ ਟਰੈਕਟਰ ਲੈਣਾ ਹੋਵੇ ਉਹ ਵੀ ਮਿਲ ਜਾਂਦਾ। ਜਿਵੇਂ ਆਹ ਬਾਈਆਂ ਦਾ ਫੋਰਡ ਟਰੈਕਟਰ ਆ, ਉੱਨੀ ਸੌ ਚੁਰਾਨਵੇਂ ਮਾਡਲ ਆ, ਪੰਜਾਬ ਨੰਬਰ ਆ ਬਾਈ, ਚਾਰੇ ਟਾਇਰ ਨਵੇਂ ਆ। ਸਾਰੇ ਭਰਾ ਦੇਖ ਲਓ, ਕਿਸੇ ਨੇ ਵੀ ਆ ਮੋਡੀਫਾਈ ਟਰੈਕਟਰ ਹੋਇਆ ਹੋਵੇ, ਜਮਾਂ ਨਵਾਂ ਟਰੈਕਟਰ ਆ ਬਾਈ। ਸਾਰੇ ਭਰਾ ਦੇਖ ਲਓ, ਦੋ ਲੱਖ ਤੇ ਪੰਦਰਾਂ ਹਜ਼ਾਰ ਦਾ ਟਰੈਕਟਰ ਬਾਈ ਕਹਿੰਦੇ ਆ ਦੇ ਦਾਂਗੇ ਅਸੀਂ ਛੱਤੀ ਸੌ ਫੋਰਡ। ਕਿਸੇ ਵੀ ਭਰਾ ਨੇ ਲੈਣਾ ਹੋਵੇ ਟਰੈਕਟਰ ਤੇ ਬਾਈਆਂ ਦਾ ਵੀ ਫੋਨ ਨੰਬਰ ਥੱਲੇ ਆ। ਤੇ ਆਹ ਫੋਰਡ ਟਰੈਕਟਰ ਲੈਣਾ ਹੋਵੇ ਤਾਂ ਵੀ ਬਾਈਆਂ ਨੂੰ ਫੋਨ ਲਾ ਲਿਓ। ਜੇ ਕਿਸੇ ਨੇ ਮੋਡੀਫਾਈ ਟਰੈਕਟਰ ਕਰਾਉਣੇ ਆ ਬਾਈ ਤੇ ਤਾਂ ਵੀ ਬਾਈਆਂ ਨੂੰ ਫੋਨ ਲਾ ਲਿਓ।
ਬਾਈ ਜੀ, ਆਹ ਸਵਰਾਜ ਟਰੈਕਟਰ ਅੱਠ ਸੌ ਪਚਵੰਜਾ, ਸਾਰੇ ਭਰਾ ਦੇਖ ਲਓ ਵੀ ਕਿਸੇ ਭਰਾ ਨੇ ਲੈਣਾ ਹੋਵੇ ਸਵਰਾਜ ਅੱਠ ਸੌ ਪਚਵੰਜਾ ਉੱਚਾ ਮਾਡਲ। ਇਹ ਬਾਈ ਦੋ ਹਜ਼ਾਰ ਇੱਕੀ ਮਾਡਲ ਆ ਤੇ ਪੰਜਾਬ ਨੰਬਰ ਆ ਤੇ ਚਾਰੇ ਟਾਇਰ ਅੱਸੀ ਪੈਸੇ ਆ ਬਈ ਨਾਲ ਦੇ। ਸਾਰੇ ਭਰਾ ਦੇਖ ਲਓ ਬਈ, ਕਿਸੇ ਵੀ ਭਰਾ ਨੇ ਲੈਣਾ ਹੋਵੇ ਸਵਰਾਜ ਅੱਠ ਸੌ ਪਚਵੰਜਾ। ਤੇ ਆਹ ਖੜਾ ਬਈ ਅੱਠ ਸੌ ਪਚਵੰਜਾ ਸਵਰਾਜ ਟਰੈਕਟਰ ਤੇ ਇਹ ਖੜਾ ਬਈ ਮੋਗਾ ਜ਼ਿਲ੍ਹੇ ਦੇ ਵਿੱਚ ਵਿੱਚ ਤੇ ਏਰੀਆ ਮੋਗੇ 'ਚ ਖੜਾ ਬਾਈ। ਤੇ ਬਾਈ ਜੀ ਫੋਨ ਨੰਬਰ ਥੱਲੇ ਆ ਤੇ ਲਾ ਕੇ ਪੁੱਛ ਲਓ ਬਾਈ ਕਿਹੜੇ ਪਿੰਡ ਖੜਾ, ਕਿੱਥੇ ਖੜਾ, ਉਹ ਬਾਈ ਬਾਈਆਂ ਨੂੰ ਪੁੱਛੋ। ਮੋਗੇ ਏਰੀਆ ਲਿਖਿਆ ਬਾਈ, ਮੋਗੇ ਏਰੀਏ 'ਚ ਖੜਾ ਇਹ। ਤੇ ਇੱਕ ਹਜ਼ਾਰ ਇੱਕ ਹਜ਼ਾਰ ਇੱਕ ਸੌ ਚਾਲੀ ਘੰਟੇ ਚੱਲਿਆ ਬਈ ਓਰੀਜਨਲ ਟਰੈਕਟਰ, ਇੱਕੀ ਮਾਡਲ ਆ, ਦੋ ਹਜ਼ਾਰ ਇੱਕੀ ਮਾਡਲ ਆ। ਸਾਰੇ ਭਰਾ ਦੇਖ ਲਓ ਵੀ ਕਿਸੇ ਭਰਾ ਨੇ ਲੈਣਾ ਹੋਵੇ ਸਵਰਾਜ ਟਰੈਕਟਰ। ਤੇ ਰੇਟ ਬਾਈ ਕਹਿੰਦੇ ਅਸੀਂ ਫੋਨ ਤੇ ਦੱਸਾਂਗੇ। ਫੋਨ ਨੰਬਰ ਆ ਬਾਈਆਂ ਦਾ ਥੱਲੇ, ਕਿੰਨੇ ਦਾ ਦੇਣਗੇ, ਕੀ ਕੁਛ ਮੰਗਦੇ ਆ ਬਾਈ, ਉਹ ਬਾਈ ਫੋਨ ਲਾ ਕੇ ਪੁੱਛ ਲਓ ਬਾਈਆਂ ਨੂੰ। ਤੇ ਆਹ ਟਰੈਕਟਰ ਬਾਈ ਦੋ ਹਜ਼ਾਰ ਇੱਕੀ ਮਾਡਲ, ਕਿਸੇ ਵੀ ਭਰਾ ਨੇ ਲੈਣਾ ਹੋਵੇ ਅੱਠ ਸੌ ਪਚਵੰਜਾ ਤੇ ਆਹ ਖੜਾ ਮੋਗੇ ਏਰੀਏ 'ਚ ਤੇ ਬਾਈਆਂ ਨੂੰ ਲਾ ਲਓ ਬਾਈ ਫੋਨ। ਆਹ ਬਾਈ ਜੀ ਰੋਟਾਵੇਟਰ, ਕਿਸੇ ਵੀ ਭਰਾ ਨੇ ਲੈਣਾ ਹੋਵੇ ਰੋਟਾਵੇਟਰ, ਜਮਾਂ ਨਵਾਂ ਰੋਟਾਵੇਟਰ ਆ ਬਾਈ, ਅੱਠ ਫੁੱਟਾ ਤੇ ਦੋ ਹਜ਼ਾਰ ਪੱਚੀ ਮਾਡਲ ਆ ਤੇ ਕੇ ਐਸ ਭੀਮ ਭੀਮ ਵਾਲਿਆਂ ਦਾ ਬਣਿਆ ਬਾਈ ਇਹ, ਕੇ ਐਸ ਭੀਮ ਕੰਪਨੀ ਵਾਲਿਆਂ ਦਾ ਬਣਿਆ ਵਾ ਇਹ। ਤੇ ਕਿਸੇ ਵੀ ਭਰਾ ਨੇ ਲੈਣਾ ਹੋਵੇ ਰੋਟਾਵੇਟਰ, ਜਮਾਂ ਨਵੇਂ ਵਰਗਾ ਪਿਆ ਵੀ ਰੋਟਾਵੇਟਰ, ਦੋ ਹਜ਼ਾਰ ਪੱਚੀ ਮਾਡਲ ਆ ਤੇ ਪਿਆ ਬਈ ਇਹ ਮਲੋਟ ਏਰੀਏ 'ਚ, ਮਲੋਟ ਏਰੀਏ 'ਚ ਪਿਆ। ਤੇ ਬਾਈ ਦਾ ਫੋਨ ਨੰਬਰ ਥੱਲੇ ਆ, ਬਾਈ ਨੂੰ ਫੋਨ ਲਾ ਕੇ ਪੁੱਛ ਲਓ ਵੀ ਕਿੰਨੇ ਦਾ ਵੇਚੂਗਾ, ਕਿੰਨੇ ਦਾ ਦੇਊਗਾ, ਉਹ ਫੋਨ ਲਾ ਕੇ ਪੁੱਛ ਲਓ। ਫੋਨ ਨੰਬਰ ਆ ਬਾਈ ਦਾ ਥੱਲੇ ਤੇ ਲਾ ਲਿਓ ਬਾਈ ਨੂੰ ਬਾਈ ਫੋਨ। ਬਾਈ ਜੀ, ਆਹ ਜਿਹੜੀ ਸਵਿਫਟ ਗੱਡੀ ਆ, ਇਹ ਗੱਡੀ ਸਾਰੇ ਭਰਾ ਦੇਖ ਲਓ ਵੀ ਕਿਸੇ ਭਰਾ ਨੇ ਲੈਣੀ ਹੋਵੇ ਸਵਿਫਟ ਗੱਡੀ ਤੇ ਆਹ ਖੜੀ ਆ ਬਾਈ ਸਵਿਫਟ ਗੱਡੀ ਤੇ ਪਿੰਡ ਰਸੂਲਪੁਰ, ਲੁਧਿਆਣੇ ਦੇ ਕੋਲੇ ਪਿੰਡ ਆ ਬਾਈ, ਉੱਥੇ ਖੜੀ ਆ ਬਾਈ ਦੇ ਕਿਸੇ ਦੇ ਘਰੇ। ਇਹ ਦੋ ਹਜ਼ਾਰ ਸੱਤ ਮਾਡਲ ਆ ਤੇ ਪੰਜਾਬ ਨੰਬਰ ਆ। ਸਵਿਫਟ ਗੱਡੀ ਸਾਰੇ ਭਰਾ ਦੇਖ ਲਓ ਵੀ ਕਿਸੇ ਨੇ ਵੀ ਲੈਣੀ ਹੋਵੇ ਸਵਿਫਟ ਗੱਡੀ ਤੇ ਆਹ ਖੜੀ ਆ ਪਿੰਡ ਰਸੂਲਪੁਰ ਬਾਈ ਤੇ ਸਤਾਈ ਤੇ ਕਿਰਪਾ ਸਿੰਘ ਪਈ ਆ ਬਾਈ ਕਹਿੰਦਾ। ਦੋ ਹਜ਼ਾਰ ਸੱਤ ਮਾਡਲ ਆ ਗੱਡੀ ਇਹ ਸਵਿਫਟ ਤੇ ਸਤਾਈ ਤੇ ਕਿਰਪਾ ਸਿੰਘ ਪਈ ਆ ਤੇ ਡੀਜ਼ਲ ਗੱਡੀ ਆ ਬਾਈ। ਸਾਰੇ ਭਰਾ ਦੇਖ ਲਓ ਵੀ ਕਿਸੇ ਵੀ ਭਰਾ ਨੇ ਲੈਣੀ ਹੋਵੇ ਡੀਜ਼ਲ ਗੱਡੀ ਸਵਿਫਟ ਤੇ ਆਹ ਖੜੀ ਪਿੰਡ ਰਸੂਲਪੁਰ ਦੇ ਵਿੱਚ। ਤੇ ਬਾਈ ਕਹਿੰਦਾ ਵੀ ਡੇਢ ਲੱਖ ਰੁਪਏ ਦੇ ਆਸੇ-ਪਾਸੇ ਮੈਂ ਦੇਵਾਂਗਾ ਗੱਡੀ। ਤੇ ਬਾਈ ਦਾ ਵੀ ਫੋਨ ਨੰਬਰ ਆ ਥੱਲੇ ਤੇ ਲਾ ਲਿਓ ਬਾਈ ਨੂੰ ਬਾਈ ਫੋਨ।
ਬਾਈ ਜੀ, ਆਹ ਕੱਦੂ ਕਰਨ ਵਾਲੀ ਭੌਣੀ, ਕਿਸੇ ਵੀ ਭਰਾ ਨੇ ਲੈਣੀ ਹੋਵੇ ਕੱਦੂ ਕਰਨ ਵਾਲੀ ਭੌਣੀ ਤੇ ਆਹ ਪਈ ਬਾਈ ਕੱਦੂ ਕਰਨ ਵਾਲੀ ਭੌਣੀ, ਇਹ ਦਸ ਫੁੱਟੀ ਆ ਬਾਈ। ਸਾਰੇ ਭਰਾ ਦੇਖ ਲਓ, ਕਿਸੇ ਨੂੰ ਵੀ ਕੱਦੂ ਕਰਨ ਵਾਲੀ ਭੌਣੀ ਲੈਣੀ ਹੋਵੇ, ਦਸ ਫੁੱਟ ਆ ਬਾਈ ਲੰਮੀ ਇਹ ਤੇ ਇਹ ਅੰਮ੍ਰਿਤਸਰ ਏਰੀਏ 'ਚ ਪਈ ਆ ਬਾਈ। ਕਿਸੇ ਵੀ ਭਰਾ ਨੇ ਲੈਣੀ ਹੋਵੇ ਕੱਦੂ ਕਰਨ ਵਾਲੀ ਭੌਣੀ ਤੇ ਅੰਮ੍ਰਿਤਸਰ ਏਰੀਏ 'ਚ ਪਈ ਆ ਤੇ ਫੋਨ ਨੰਬਰ ਬਾਈ ਦਾ ਥੱਲੇ ਆ, ਕਿੰਨੇ ਦੀ ਵੇਚੂਗਾ, ਕਿੰਨੇ ਦੀ ਦੇਊਗਾ, ਉਹ ਬਾਈ ਫੋਨ ਲਾ ਕੇ ਪੁੱਛ ਲਓ ਬਾਈ ਨੂੰ। ਤੇ ਅੰਮ੍ਰਿਤਸਰ ਏਰੀਏ 'ਚ ਪਈ ਆ, ਕਿਸੇ ਵੀ ਭਰਾ ਨੇ ਲੈਣੀ ਹੋਵੇ ਭੌਣੀ। ਤੇ ਅੱਜ ਦੀਆਂ ਬਾਈ ਨੌ ਵੀਡੀਓ ਸੀਗੀਆਂ ਤੇ ਆਪਾਂ ਨੌਵੇਂ ਵੀਡੀਓ ਦਿਖਾਤੀਆਂ ਤੇ ਕੱਲ੍ਹ ਨੂੰ ਨਵੀਆਂ ਵੀਡੀਓ ਲੈ ਕੇ ਫੇਰ ਆਵਾਂਗੇ। ਤੇ ਬਾਈ ਸਾਰਿਆਂ ਨੂੰ ਸਤਿ ਸ੍ਰੀ ਅਕਾਲ।